ਕਿ ਮੈਂ ਇੱਕ ਪੇਜ ਬਣਾਉਣਾ ਹੈ ਔਰ ਉਸ ਪੇਜ ਤੇ ਮੈਂ ਕੁਝ ਗਲਤ ਸਪਰੈਡ ਕਰਨਾ ਹੈ ਤੇ ਮੈਂ ਉਸ ਧਰਮ ਦੀ ਆੜ ਲੈ ਕੇ ਇਹ ਚੀਜ਼ ਕਰਾਂ, ਇਹ ਚੀਜ਼ ਬਿਲਕੁਲ ਵੀ ਆਬਜੈਕਸ਼ਨੇਬਲ ਹੋਏਗੀ, ਇਤਰਾਜ਼ਯੋਗ ਹੋਏਗੀ। ਕੌਰ ਤਾਂ ਤੂੰ ਲਾ ਲਿਆ, ਪਰ ਤੇਰੇ ਜਿਹੜੇ ਲੱਛਣ ਸੀ ਉਹ ਮਾੜੇ ਰਹੇ। ਜਦੋਂ ਕੰਪਲੇਂਟ ਆਪਾਂ ਕੀਤੀ ਹੈ ਭੈਣ ਜੀ, ਕੰਪਲੇਂਟ ਤੋਂ ਬਾਅਦ ਫਿਰ ਨਹੀਂ ਬਾਜ਼ ਆਏ ਤੇ ਅਲਟੀਮੇਟਲੀ ਇਹ ਜਿਹੜਾ ਸਟੈਪ ਇਹ ਹੋਇਆ। Expecting the justice from the system, ਉਹ ਬੰਦਾ ਉਦਾਸ ਹੋ ਕੇ ਅਲਟੀਮੇਟਲੀ ਫਿਰ ਹਥਿਆਰ ਚੁੱਕਦਾ ਹੈ, ਜੋ ਇਹ ਪ੍ਰੈਜ਼ੈਂਟ ਕੇਸ ਦੇ ਵਿੱਚ ਹੋਇਆ।
ਫੋਰ ਐਗਜ਼ਾਮਪਲ, ਤੁਸੀਂ ਲੱਚਰਤਾ, ਵਲਗੈਰਿਟੀ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਸੀਂ ਧਾਰਾ 294 ਇਮੀਡੀਏਟਲੀ ਉੱਥੇ ਇਫੈਕਟਿਵ ਹੋ ਜਾਂਦੀ ਹੈ। ਐਸਐਸਪੀ ਸਾਹਿਬ ਨੇ ਇੱਕ ਇੰਟਰਵਿਊ ਦਿੱਤੀ ਹੈ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਅਸੀਂ ਸੋਸ਼ਲ ਮੀਡੀਆ ਅਕਾਊਂਟ ਹੈਂਡਲਰ ਜੋ ਵੀ ਹੈ, ਅਸੀਂ ਉਹਨੂੰ ਬੈਨ ਕਰਤਾ। ਕੀ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਚੱਲ ਰਿਹਾ ਸੀ, ਕੀ ਉਹਦੇ ਤੇ ਕੋਈ ਲੱਚਰਤਾ ਰਿਲੇਟਡ, ਕੋਈ ਅਸ਼ਲੀਲ, ਕੋਈ ਆਬਜੈਕਸ਼ਨੇਬਲ ਵੀਡੀਓ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਅਕਾਊਂਟ 'ਚ ਪਈ ਸੀ? ਕਿਹਦੇ ਅਕਾਊਂਟ 'ਚ ਪਈ ਸੀ? ਇੱਕ ਸਵਾਲ ਹੈ ਮੇਰਾ ਇਸ ਸਿਸਟਮ ਨੂੰ। ਪਹਿਲਾਂ ਕਹਿੰਦੇ ਸੀ he is not present at the time of occurrence, ਉਹ ਮੌਕੇ ਤੇ ਨਹੀਂ ਸੀ। ਹੁਣ ਉਹ ਕਹਿੰਦੇ ਵੀ ਮੌਕੇ ਤੇ ਸੀ ਤੇ ਉਸ ਲੇਡੀ ਦਾ ਗਲਾ ਦਬਾਇਆ ਜਿਹੜਾ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਦਬਾਇਆ। ਤੁਸੀਂ ਇਮੀਡੀਏਟਲੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਬੈਨ ਕਰੋ, ਤੁਸੀਂ ਪਰਚੇ ਦਰਜ ਕਰੋ, ਕਿਉਂ ਸਿਚੁਏਸ਼ਨ ਬਣੇ?
ਜਿਹੜੀ ਇਹ ਸਟੋਰੀ ਬਣੀ ਹੈ, ਇਹ ਪੁਲਿਸ ਦਾ ਵਰਜ਼ਨ ਹੈ ਕਿ ਉਹ ਰੈਕੀ ਕਰਦੇ ਰਹੇ, ਆਹ ਕਰਦੇ ਰਹੇ। ਕੀ ਭਾਈ ਮਹਿਰੋਂ ਦਾ ਉੱਥੇ ਹਾਜ਼ਰ ਸੀ, ਨਹੀਂ ਸੀ?
ਅਗਰ ਕਿਤੇ ਵੀ ਸਾਨੂੰ ਕਿਸੇ ਪਾਸੇ ਲੱਗਿਆ ਵੀ ਫੈਮਿਲੀ ਨੂੰ ਡਿਸਟਰਬ ਕੀਤਾ ਜਾ ਰਿਹਾ, ਹਰਾਸ ਕੀਤਾ ਜਾ ਰਿਹਾ, ਤਾਂ ਅਸੀਂ ਹਾਈ ਕੋਰਟ 'ਚ ਪਟੀਸ਼ਨ ਪਾਵਾਂਗੇ।
ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Social media ਦਾ ਦੌਰ ਹੈਗਾ ਹੈ ਔਰ ਇਸ ਦੌਰ ਦੇ ਵਿੱਚ ਸੋਸ਼ਲ ਮੀਡੀਆ ਹਮੇਸ਼ਾ ਹੀ ਕੰਟਰੋਵਰਸੀ ਵਿੱਚ ਰਹਿੰਦਾ, ਇੱਕ ਐਸਾ ਪਲੇਟਫਾਰਮ ਹੈਗਾ। ਪਰ ਹੁਣ ਜੇ ਹਾਲਾਤ ਦੇਖੀਏ ਤਾਂ ਪਿੱਛੇ ਖਾਸ ਕਰਕੇ ਇੱਕ ਵੱਡੀ ਕੰਟਰੋਵਰਸੀ ਇਸ ਕਰਕੇ ਹੋ ਗਈ ਹੈ ਕਿਉਂਕਿ ਸੋਸ਼ਲ ਮੀਡੀਆ ਤੇ YouTube ਇਹ ਜਿਹੜੇ ਰੀਲਾਂ ਬਣਾਉਂਦੇ ਨੇ ਜਾਂ ਫਿਰ ਇਨਫਲੂਐਂਸਰ ਨੇ, ਇੱਕ ਔਰਤ ਦਾ ਕਤਲ ਹੋਇਆ ਬਠਿੰਡਾ ਦੇ ਵਿੱਚ ਔਰ ਉਹਦੇ ਬਾਅਦ ਬਹੁਤ ਹੀ ਡਿਫਰੈਂਟ ਹਾਲਾਤ ਹੋ ਗਏ ਨੇ, ਸਨਸਨੀ ਫੈਲ ਗਈ ਹੈ। ਪਰ ਨਾ ਨਾ ਕਰਦੇ ਉਸ ਦੇ ਵਿੱਚ ਹਜੇ FIR ਵੀ ਦਰਜ ਹੋਈ ਹੈ, ਦੋ ਜਿਹੜੇ ਨੇ ਉਹ ਲੋਕ ਐਕਿਊਜ਼ਡ ਫੜੇ ਵੀ ਗਏ ਨੇ। ਪਰ ਫॉर the time being ਜਿਹੜੇ ਕਹੇ ਜਾ ਰਹੇ ਨੇ ਪੁਲਿਸ ਵੱਲੋਂ ਖਾਸ ਕਰਕੇ ਕਿ ਉਹਦੇ ਜਿਹੜੇ ਮਾਸਟਰਮਾਈਂਡ ਨੇ ਉਹ ਹਜੇ ਦੁਬਈ ਚਲੇ ਗਏ ਨੇ। ਇੱਥੇ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਵਕੀਲ ਘੁੰਮਣ ਬ੍ਰਦਰਜ਼ ਦੇ ਨਾਲ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਭੈਣ ਜੀ।
ਵਕੀਲ ਸਾਹਿਬ, ਪਹਿਲਾ ਸਵਾਲ ਤਾਂ ਇਹੀ ਹੈ ਕਿ ਜਿਹੜੇ ਹਾਲਾਤ ਨੇ ਇਸ ਟਾਈਮ ਤੇ, ਖਾਸ ਕਰਕੇ ਜੇ ਸੋਸ਼ਲ ਮੀਡੀਆ ਦੇ ਦੌਰ ਤੇ, ਮੈਂ ਕਾਨੂੰਨੀ ਪੱਖ ਤੇ ਬਾਅਦ ਵਿੱਚ ਆਵਾਂਗੀ, ਪਹਿਲੇ ਮੈਂ ਜਿਹੜਾ ਹੈ ਜਨਰਲ ਪੱਖ ਤੇ ਗੱਲ ਕਰਨਾ ਚਾਹਾਂਗੀ ਕਿ ਸੋਸ਼ਲ ਮੀਡੀਆ ਦੇ ਹਾਲਾਤ ਦੇ ਵਿੱਚ ਤੇ ਜਿੱਥੇ ਨੈਗੇਟਿਵ ਪੋਜ਼ਿਟਿਵ ਹਰ ਤਰੀਕੇ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਉੱਥੇ ਇਸ ਤਰੀਕੇ ਦੇ ਨਾਲ ਸਾਰਾ ਕੁਝ ਉਭਾਰ ਹੋ ਰਿਹਾ, ਉਹਦੇ ਵਿੱਚ ਇਹ ਕਾਨੂੰਨ ਹੱਥ ਵਿੱਚ ਲੈਣ ਦੀ, ਚਾਹੇ ਕੀਤਾ ਜਾਂ ਨਹੀਂ ਕੀਤਾ, ਚਾਹੇ ਉਹ ਜੇ ਅਕਿਊਜ਼ਡ ਨੇ ਔਰ ਕੋਰਟ ਦੇ ਵਿੱਚ ਪੇਸ਼ ਹੋ ਕੇ ਜਾਂ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਣਾ, ਉਹਦੇ ਬਾਅਦ ਜਿਹੜਾ ਹੈਗਾ ਉਹ ਦੋਸ਼ੀ ਕਰਾਰ ਹੋਣੇ ਨੇ ਜਾਂ ਨਹੀਂ ਹੋਣੇ ਨੇ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਇਹ ਸਾਡਾ ਕਨਸਟੀਟਿਊਸ਼ਨ ਇਸ ਚੀਜ਼ ਨੂੰ ਅਲਾਉ ਕਰਦਾ, ਕਾਨੂੰਨ ਅਲਾਉ ਕਰਦਾ?
ਦੇਖੋ, ਮੈਂ ਭੈਣ ਜੀ ਤੁਹਾਡੇ ਨਾਲ ਸਿਰਫ 2 ਮਿੰਟ ਦਾ ਮੈਂ ਤੁਹਾਨੂੰ ਬਰੀਫ ਕਰਾਂਗਾ। ਦੇਖੋ, ਕਨਸਟੀਟਿਊਸ਼ਨ ਆਫ ਇੰਡੀਆ ਸਾਨੂੰ ਚਾਰ ਚੀਜ਼ਾਂ ਦੇ ਰਾਈਟ ਦਿੰਦਾ ਹੈ। ਰਾਈਟ ਟੂ ਲਾਈਫ ਹੈ, right to freedom of speech ਹੈ, ਰਾਈਟ ਟੂ ਸਾਨੂੰ ਜਿਹੜਾ ਰਿਲੀਜਨ ਹੈ ਉਹਦਾ ਵੀ ਸਾਨੂੰ ਅਧਿਕਾਰ ਹੈ, ਮੌਲਿਕ ਅਧਿਕਾਰ ਸਾਨੂੰ ਅਸੀਂ ਕਹਿ ਲਈਏ। ਜਿਹੜੇ ਅਧਿਕਾਰ ਕਨਸਟੀਟਿਊਸ਼ਨ ਆਫ ਇੰਡੀਆ ਨੇ ਆਪਾਂ ਨੂੰ ਦਿੱਤੇ ਨੇ, ਸੰਵਿਧਾਨ ਨੇ, ਉਹਨਾਂ ਅਧਿਕਾਰਾਂ ਦੇ ਨਾਲ ਨਾਲ ਇੱਕ ਸਾਡੀਆਂ ਬਾਉਂਡਰੀਜ਼ ਵੀ ਨੇ, ਲਿਮਿਟੇਸ਼ਨਸ ਵੀ ਨੇ। ਹੁਣ ਰਾਈਟ ਟੂ ਲਾਈਫ ਦਾ ਮੈਂ ਲੈ ਕੇ ਮੈਂ ਕਹੂੰਗਾ ਕਵਰ, ਤੇ ਕੱਲ ਨੂੰ ਮੈਂ ਬਾਹਰ ਜਾ ਕੇ ਲੱਚਰਤਾ ਤੇ ਵਲਗੈਰਿਟੀ ਜਿਹੜੀ ਹੈ ਉਹ ਮੈਂ ਉਹਨੂੰ ਸਪਰੈਡ ਕਰਾਂ, ਇਹ ਬਿਲਕੁਲ ਗਲਤ ਗੱਲ ਹੋਏਗੀ। ਪ੍ਰੈਜ਼ੈਂਟ ਕੇਸ ਜਿਹੜਾ ਜਿਹਦੀ ਆਪਾਂ ਗੱਲ ਕਰਨ ਲੱਗੇ ਆ, ਦੇਖੋ Kamal Kaur bhabi ਸਿਸਟਰ, ਦੇਖੋ ਆਪਾਂ ਨੂੰ ਵੀ ਪਤਾ ਹੈ ਕਿ ਉਹ ਕੰਚਨ ਦੇਵੀ ਨਾਮ ਦੀ ਲੇਡੀ ਸੀ। ਕਿਸੇ ਧਰਮ ਨੂੰ ਅਡਾਪਟ ਕਰਨਾ, ਅੱਜ ਮੈਂ ਸਿੱਖ ਹਾਂ, ਮੈਂ ਕੱਲ੍ਹ ਨੂੰ ਹਿੰਦੂਇਜ਼ਮ 'ਚ ਜਾ ਸਕਦਾ, ਬਟ ਜੇ ਮੈਂ ਜਾਣਾ ਹੈ ਤੇ ਮੈਂ ਇਸ ਕਰਕੇ ਜਾਵਾਂ ਕਿ ਮੈਂ ਇੱਕ ਪੇਜ ਬਣਾਉਣਾ ਹੈ ਔਰ ਉਸ ਪੇਜ ਤੇ ਮੈਂ ਕੁਝ ਗਲਤ ਸਪਰੈਡ ਕਰਨਾ ਹੈ ਤੇ ਮੈਂ ਉਸ ਧਰਮ ਦੀ ਆੜ ਲੈ ਕੇ ਇਹ ਚੀਜ਼ ਕਰਾਂ, ਇਹ ਚੀਜ਼ ਬਿਲਕੁਲ ਵੀ ਆਬਜੈਕਸ਼ਨੇਬਲ ਹੋਏਗੀ, ਇਤਰਾਜ਼ਯੋਗ ਹੋਏਗੀ। ਔਰ ਇਸ ਪ੍ਰੈਜ਼ੈਂਟ ਕੇਸ 'ਚ ਕੀ ਹੋਇਆ, ਮੈਂ ਤੁਹਾਡੇ ਨਾਲ 2 ਮਿੰਟ ਦੇ ਵਿੱਚ ਵਿੱਚ, ਬਾਕੀ ਅੱਗੇ ਬ੍ਰਦਰ ਕੰਟੀਨਿਊ ਕਰਨਗੇ। Kamal Kaur ਨੇ ਅਡਾਪਟ ਕੀਤਾ ਸਿੱਖੀਜ਼ਮ, ਨਹੀਂ ਕੀਤਾ, but as per the social media page you have to depict your picture in the society ਕਿ like I am a Sikh girl. ਸਿੱਖ ਦੇਖੋ, ਸਿੰਘ ਤੇ ਕੌਰ ਲਾਉਣ ਨਾਲ ਤੁਸੀਂ ਸਿੱਖੀਜ਼ਮ ਨੂੰ ਅਡਾਪਟ ਨਹੀਂ ਕੀਤਾ। ਇਹ ਸਿੰਘ ਤੇ ਕੌਰ ਲਵਾਉਣਾ ਬਹੁਤ ਔਖਾ ਹੈ ਔਰ ਇਹਦੇ ਤੇ ਪਹਿਰਾ ਦੇਣਾ ਉਦੋਂ ਵੱਧ ਔਖਾ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਚੀਜ਼ ਬੜੀ ਅੱਜ ਕਲੀਅਰ ਕਹੂੰਗਾ ਕਿ ਜਿਹੜੇ ਪੰਜਾਬੀ ਚ ਕਹਿੰਦੇ ਨੇ ਕਿ ਕੌਰ ਤਾਂ ਤੂੰ ਲਾ ਲਿਆ ਪਰ ਤੇਰੇ ਜਿਹੜੇ ਲੱਛਣ ਸੀ ਉਹ ਮਾੜੇ ਰਹੇ। ਮੈਂ ਮਾਣਯੋਗ ਨੇ, ਸਾਡੀ ਭੈਣ ਏ, ਸਵਰਗਾਂ 'ਚ ਉਹਦਾ ਵਾਸ ਹੋਵੇ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਨਾ, ਪਰ ਜੋ ਵਲਗੈਰਿਟੀ ਉਹ ਕਰ ਰਹੇ ਸੀ, ਜੋ ਲੱਚਰਤਾ ਦਾ ਪੇਜ ਉਹ ਅੱਜ ਵੀ ਮੌਜੂਦ ਹੈ, ਮੈਂ ਨਹੀਂ ਇਹ ਗੱਲ ਕਹਿ ਰਿਹਾ, ਤੁਸੀਂ ਅੱਜ ਵੀ ਚੈੱਕ ਕਰ ਸਕਦੇ ਹੋ। ਹੁਣ ਇਤਰਾਜ਼ ਇਸ ਗੱਲ ਦਾ ਹੈ ਕਿ ਕੌਰ ਲਾ ਕੇ ਤੁਸੀਂ ਇੱਕ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ ਔਰ ਭਾਈ ਮਹਿਰੋਂ ਨੇ ਕੋਸ਼ਿਸ਼ ਕੀਤੀ ਕਿ ਭੈਣੇ ਆਪਾਂ ਇਹ ਚੀਜ਼ ਨਾ ਕਰੀਏ, ਔਰ ਮੈਨੂੰ ਜਿੱਥੇ ਤੱਕ ਪਤਾ ਲੱਗਾ ਭੈਣ ਜੀ ਉਹਨਾਂ ਦੀ ਵਿੱਤੀ ਮਦਦ ਵੀ ਕੀਤੀ। ਅਲਟੀਮੇਟਲੀ ਜਦੋਂ ਨਹੀਂ ਇਹ ਇਸ ਗੱਲ ਤੇ ਬਾਜ਼ ਆਈ, ਫਿਰ ਉਹਨਾਂ ਨੇ ਕ੍ਰਿਮੀਨਲ ਕੰਪਲੇਂਟ ਵੀ ਕੀਤੀ। ਜਦੋਂ ਕੰਪਲੇਂਟ ਆਪਾਂ ਕੀਤੀ ਹੈ ਭੈਣ ਜੀ, ਕੰਪਲੇਂਟ ਤੋਂ ਬਾਅਦ ਫਿਰ ਨਹੀਂ ਬਾਜ਼ ਆਏ ਤੇ ਅਲਟੀਮੇਟਲੀ ਇਹ ਜਿਹੜਾ ਸਟੈਪ ਇਹ ਹੋਇਆ। ਔਰ ਇਹ ਚੀਜ਼ ਜਿਹੜਾ ਤੁਹਾਡਾ ਇੱਕ ਸਟਾਰਟਿੰਗ ਸੀ ਵੀ ਕਨਸਟੀਟਿਊਸ਼ਨ ਆਫ ਇੰਡੀਆ ਕਿਸੇ ਨੂੰ ਕੋਈ ਰਾਈਟ ਦਿੰਦਾ ਕਿ ਜੇਕਰ ਕੋਈ ਬੰਦਾ ਨਹੀਂ ਮੁੜਦਾ ਤੇ ਆਪਾਂ ਉਹਦਾ ਕਤਲ ਕਰ ਦਈਏ, ਬਿਲਕੁਲ ਨਹੀਂ ਦਿੰਦਾ।
You are right, ਇਹ ਸਾਡੇ ਕੋਲ ਬਿਲਕੁਲ ਕੋਈ ਅਧਿਕਾਰ ਨਹੀਂ। ਪਰ ਮੈਂ ਤੁਹਾਨੂੰ ਇੱਕ ਚੀਜ਼ ਕਹੂੰਗਾ ਕਿ ਜਦੋਂ ਕਿਸੇ ਬੰਦੇ ਨੂੰ ਐਡਮਿਨਿਸਟ੍ਰੇਸ਼ਨ ਤੇ ਸਿਸਟਮ ਤੇ ਵਿਸ਼ਵਾਸ ਨਹੀਂ ਰਹਿੰਦਾ, ਬੰਦੇ ਨੂੰ ਇਹ ਲੱਗਦਾ ਕਿ ਮੈਨੂੰ ਕਾਨੂੰਨ ਤੇ ਵਿਸ਼ਵਾਸ ਨਹੀਂ, ਮੈਨੂੰ ਇਨਸਾਫ ਨਹੀਂ ਮਿਲਣਾ। ਕਿਉਂਕਿ ਪੁਲਿਸ ਜਿਹੜੀ ਏ, ਆਪਾਂ ਬੜੇ ਕੇਸਿਸ ਦੇਖਦੇ ਹਾਂ ਕਿ ਕੰਪਲੇਂਟਸ ਜਾਂਦੀਆਂ ਨੇ, ਜੇ ਐਟਲੀਸਟ ਉਹਦਾ ਪੇਜ ਬੰਦ ਕਰਵਾ ਦਿੰਦੇ ਤਾਂ ਮੈਨੂੰ ਲੱਗਦਾ ਕਿ ਭੈਣ ਜੀ ਅੱਜ ਇਹ ਹਾਲਾਤ ਜਿਹੜੇ ਸੀ ਉਹ ਆਪਣੇ ਸਾਹਮਣੇ ਨਾ ਹੁੰਦੇ। ਸੋ ਜਿਹੜਾ ਬੰਦਾ ਡਿਪਰੈਸ ਹੁੰਦਾ ਹੈ, ਡਿਪਰੈਸ਼ਨ 'ਚ ਹੁੰਦਾ ਹੈ, ਜਿਹਨੂੰ ਲੱਗਦਾ ਹੈ ਕਿ I am not basically expecting the justice from the system, ਉਹ ਬੰਦਾ ਉਦਾਸ ਹੋ ਕੇ ਅਲਟੀਮੇਟਲੀ ਫਿਰ ਹਥਿਆਰ ਚੁੱਕਦਾ ਹੈ, ਜੋ ਇਹ ਪ੍ਰੈਜ਼ੈਂਟ ਕੇਸ ਦੇ ਵਿੱਚ ਹੋਇਆ।
ਵਕੀਲ ਸਾਹਿਬ, ਜਿਸ ਤਰ੍ਹਾਂ ਕਿ ਤੁਹਾਡੇ ਬ੍ਰਦਰ ਨੇ, ਉਹਨਾਂ ਨੇ ਕਿਹਾ, ਸਾਰੇ ਐਕਸਪਲੇਨ ਕੀਤਾ, ਪਰ ਲੱਚਰਤਾ ਵਰਡ ਦਾ ਯੂਜ਼ ਉਹਨਾਂ ਨੇ ਕੀਤਾ, ਲੱਚਰਤਾ ਤੇ ਹੀ ਇਹ ਸਾਰੀ ਗੱਲ ਆਈ ਹੋਈ ਹੈ। ਹੁਣ ਲੱਚਰਤਾ ਜਿਹੜਾ ਵਰਡ ਹੈਗਾ ਹੈ, ਉਹਦੀ ਡੈਫੀਨੇਸ਼ਨ ਕਾਨੂੰਨਨ ਕੋਈ ਧਾਰਾ ਜਾਂ ਕੀ ਉਹ ਕੁਝ ਹੈਗਾ, ਡਿਫਾਈਨ ਹੁੰਦਾ ਉਹ ਲੱਚਰਤਾ ਵਰਡ?
ਦੇਖੋ, ਮੈਂ ਭੈਣ ਜੀ ਸਟਾਰਟ ਇਸ ਗੱਲ ਤੋਂ ਕਰੂੰਗਾ ਕਿ ਤੁਹਾਡਾ ਬਹੁਤ ਸੋਹਣਾ ਸਵਾਲ ਹੈ ਤੁਹਾਡਾ ਵੀ ਲੱਚਰਤਾ ਦੀ ਕੀ ਡੈਫੀਨੇਸ਼ਨ ਹੈ, ਹਨਾ? ਹੁਣ ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਐਪੀਸੋਡ ਹੋਇਆ ਹੈ, ਬ੍ਰਦਰ ਨੇ ਬੜਾ ਰਾਈਟਲੀ ਤੁਹਾਨੂੰ ਉਹ ਕੀਤੀ ਹੈ, ਸਾਰਾ ਵਿਊਜ਼ ਦਿੱਤੇ ਨੇ ਵੀ ਇਹ ਬਿਲਕੁਲ ਗੱਲ ਐਪਰੀਸ਼ੀਏਟੇਬਲ ਨਹੀਂ ਹੈਗੀ। ਪਰ ਹੁਣ ਸਭ ਤੋਂ ਵੱਡਾ ਸਵਾਲ ਹੈ ਵੀ ਇਸ ਲੱਚਰਤਾ, ਵਲਗੈਰਿਟੀ ਜਾਂ ਇਸ ਅਸ਼ਲੀਲ ਕੰਟੈਂਟ ਨੂੰ ਕਿਸੇ ਨਾ ਕਿਸੇ ਤਰੀਕੇ ਜੇਕਰ ਆਪਾਂ ਦੇਖਿਆ ਜਾਵੇ ਤਾਂ ਕੰਟਰੋਲ ਇਸ ਸਿਚੁਏਸ਼ਨ ਨੂੰ ਕੀਤਾ ਜਾ ਸਕਦਾ ਸੀ, ਜੇਕਰ ਟਾਈਮ ਰਹਿੰਦਿਆਂ, ਟਾਈਮਲੀ ਤੁਸੀਂ ਇਹ ਗੱਲ ਕਹਿ ਲਓ ਕਿ ਜਦੋਂ ਪਤਾ ਲੱਗਿਆ ਵੀ ਕੋਈ kanchan kumari ਨਾਮ ਦੀ ਨੇ ਕਿਸੇ ਨੇ ਕੋਈ Kamal Kaur bhabi ਨਾਮ ਦਾ ਕੋਈ ਆਈਡੀ ਕ੍ਰੀਏਟ ਕਰ ਲਿਆ। ਆਈਡੀ ਕ੍ਰੀਏਟ ਕਰਨ ਤੋਂ ਬਾਅਦ ਆਪਾਂ ਕਹਿੰਦੇ ਨੇ social media infuencer, infuencer word ਤਾਂ ਬਾਅਦ ਚ ਆਇਆ ਨਾ, ਜਦੋਂ ਉਹਨੇ ਇਸ ਤਰੀਕੇ ਦਾ ਕੰਟੈਂਟ ਵਾਇਰਲ ਕਰਤਾ। ਜਦੋਂ ਵਾਇਰਲ ਕਰਤਾ, ਉਹਨੂੰ ਲੋਕ ਵਾਚ ਕਰਨ ਲੱਗ ਪਏ। ਜਦੋਂ ਵਾਚ ਕਰਨ ਲੱਗ ਪਏ, ਉਹ ਆਟੋਮੈਟਿਕਲੀ infuencer ਦੇ ਨਾਮ ਨਾਲ ਜਾਣਨ ਲੱਗ ਪਈ। ਮੈਂ ਗੱਲ ਕਰਨਾ ਕਿ ਸਾਡੀਆਂ ਪੁਲਿਸ ਅਥਾਰਟੀਜ਼ ਕਿੱਥੇ ਸੁੱਤੀਆਂ ਪਈਆਂ ਸੀ ਪੰਜਾਬੀ 'ਚ?
ਮੈਂ ਇੱਕ ਮਿੰਟ ਲਈ ਤੁਹਾਨੂੰ ਰੋਕਾਂਗੀ, ਫਿਰ ਥੋੜਾ ਰੀਫਰੇਮ ਕਰਾਂਗੇ ਆਪਣੇ ਕੁਐਸਚਨ ਨੂੰ। ਲੱਚਰਤਾ ਵਰਡ ਜਿਹੜਾ ਹੈਗਾ, ਲੱਚਰਤਾ ਵਰਡ ਜਿਹੜਾ ਹੈਗਾ, ਲੱਚਰਤਾ ਦੀ ਸੋਸ਼ਲ ਡੈਫੀਨੇਸ਼ਨ ਦੇ ਕਾਰਨ ਇਹ ਸਾਰਾ ਕੁਝ ਹੋਇਆ, ਸੋਸ਼ਲ ਡੈਫੀਨੇਸ਼ਨ ਦੇ ਕਾਰਨ। ਲਾਅ ਦੇ ਵਿੱਚ ਇਹਦੀ ਕੀ ਡੈਫੀਨੇਸ਼ਨ ਜਾਂ ਪ੍ਰੋਵੀਜ਼ਨ ਹੈਗਾ?
ਮੈਂ ਇਹੀ ਤੁਹਾਨੂੰ ਦੱਸਣ ਲੱਗਾ ਜੀ ਵੀ ਸਾਡੇ ਧਾਰਾ 294 ਹੈ। 294 ਤੁਸੀਂ ਆਈਪੀਸੀ ਪੜ੍ਹੋ, ਕਿਉਂਕਿ ਇਹ ਹੁਣ ਲੇਟੈਸਟ ਤਾਂ ਹੈ ਨਹੀਂ, ਪੁਰਾਣਾ ਸੀ। 294 ਚੋਂ ਕਹਿੰਦੇ ਕਿ ਜੇਕਰ ਤੁਸੀਂ ਇਸ ਤਰੀਕੇ ਦੇ ਅਬਸੀਨ ਐਕਟਸ ਕਰਦੇ ਹੋ, ਫੋਰ ਐਗਜ਼ਾਮਪਲ ਤੁਸੀਂ ਲੱਚਰਤਾ, ਵਲਗੈਰਿਟੀ ਨੂੰ ਪ੍ਰਮੋਟ ਕਰਦੇ ਹੋ, ਤਾਂ ਤੁਸੀਂ ਧਾਰਾ 294 ਇਮੀਡੀਏਟਲੀ ਉੱਥੇ ਇਫੈਕਟਿਵ ਹੋ ਜਾਂਦੀ ਹੈ। ਜੇਕਰ ਤੁਸੀਂ ਆਪਣੇ ਨਾਮ ਦੇ ਨਾਲ ਕੌਰ ਸ਼ਬਦ ਲਿਖਿਆ ਹੈ, ਤਾਂ ਉੱਥੇ ਤੁਸੀਂ ਇਹਦਾ ਮਤਲਬ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਆਪਣੇ ਆਪ ਨੂੰ, ਪ੍ਰਟੈਂਡ ਕਰ ਰਹੇ ਹੋ ਕਿ ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ। ਜੇਕਰ ਕੌਰ ਸ਼ਬਦ ਇਸ ਤਰੀਕੇ ਨਾਲ ਤਾਂ ਨਹੀਂ ਲਿਖਿਆ ਜਾ ਸਕਦਾ। ਜੇ ਤੁਸੀਂ ਪ੍ਰਟੈਂਡ ਕੀਤਾ ਹੈ, ਤਾਂ ਇਹਦਾ ਮਤਲਬ ਫਿਰ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਉੱਥੇ। ਹਾਂ, ਰਿਲੀਜੀਅਸ ਸੈਂਟੀਮੈਂਟਸ। ਉੱਥੇ ਆ ਕੇ ਫਿਰ 295 ਏ ਦਾ ਪ੍ਰੋਵੀਜ਼ਨ ਜਿਹੜਾ ਉਹ ਐਕਟਿਵ ਹੋ ਗਿਆ। ਹੁਣ ਜੇਕਰ ਆਪਾਂ ਗੱਲ ਕਰੀਏ ਵੀ ਤੁਸੀਂ ਕੰਟੈਂਟ ਸੋਸ਼ਲ ਮੀਡੀਆ ਦੇ ਉੱਪਰ ਉਹਨੂੰ ਵਾਇਰਲ ਕੀਤਾ ਹੈ, ਤਾਂ ਉੱਥੇ ਆ ਕੇ ਸੈਕਸ਼ਨ 67 ਤੇ 67 ਏ ਦਾ ਪ੍ਰੋਵੀਜ਼ਨ IT act ਉਹ ਐਕਟਿਵ ਹੋ ਗਿਆ। ਮੇਰੇ ਕਹਿਣ ਤੋਂ ਭੈਣ ਭਾਵ ਇਹ ਹੈ ਭੈਣ ਜੀ ਕਿ ਜੇਕਰ ਇਹਨਾਂ ਧਾਰਾਵਾਂ ਤਹਿਤ, IPC ਤੇ IT act ਤਹਿਤ ਪੁਲਿਸ ਅਥਾਰਟੀਜ਼ ਜਿਹੜੀਆਂ ਸੁੱਤੀਆਂ ਪਈਆਂ ਸੀ, ਜੇ ਇੱਕ ਪਰਚਾ ਦਰਜ ਇੱਕ ਕਰਦੇ, ਦੋ ਕਰਦੇ, ਜੇ ਨਹੀਂ ਸੀ ਬਾਜ ਆਉਂਦੇ ਤੀਜਾ ਕਰਦੇ। ਈਵਨ 67 ਦੇ ਵਿੱਚ ਇੱਕ ਪ੍ਰੋਵੀਜ਼ਨ ਬੜਾ ਸੋਹਣਾ ਹੈ IT act 'ਚ। ਉਹ ਕਹਿੰਦੇ ਕਿ ਜੇਕਰ ਤੁਸੀਂ ਇੱਕ ਵਾਰੀ ਕ੍ਰਾਈਮ ਕਰਦੇ ਹੋ, ਤੁਹਾਨੂੰ ਅਸੀਂ ਸਜ਼ਾ ਦਾ ਪ੍ਰੋਵੀਜ਼ਨ ਫੋਰ ਐਗਜ਼ਾਮਪਲ 3 ਸਾਲ ਹੈ। ਜੇ ਉਹ ਕਹਿੰਦੇ ਤੁਸੀਂ ਸੈਕਿੰਡ ਟਾਈਮ ਸੇਮ ਕਰਦੇ ਹੋ ਤਾਂ ਸਜ਼ਾ ਦਾ ਪ੍ਰੋਵੀਜ਼ਨ 5 ਸਾਲ ਤੋਂ ਵੀ ਜ਼ਿਆਦਾ ਹੈ। ਹੁਣ ਮੈਂ ਗੱਲ ਕਰਦਾ ਕਿ ਜੇਕਰ ਉਹਦੇ ਖਿਲਾਫ ਕੋਈ ਐਕਸ਼ਨ ਕੀਤਾ ਹੁੰਦਾ ਤਾਂ ਇਹ ਜਿਹੜੀ ਅੱਜ ਵਾਲੀ ਸਿਚੁਏਸ਼ਨ ਹੈ, ਹੁਣ ਫੋਰ ਐਗਜ਼ਾਮਪਲ ਇੱਕ ਗੱਲ ਹੈ ਜੀ, ਹਜੇ ਤੱਕ ਮੈਂ ਅੱਗੇ ਅਸੀਂ ਡਿਸਕਸ ਕਰ ਰਹੇ ਸੀ, SSP ਸਾਹਿਬ ਨੇ ਇੱਕ ਇੰਟਰਵਿਊ ਦਿੱਤੀ ਹੈ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਅਸੀਂ ਸੋਸ਼ਲ ਮੀਡੀਆ ਅਕਾਊਂਟ ਹੈਂਡਲਰ ਜੋ ਵੀ ਹੈ ਅਸੀਂ ਉਹਨੂੰ ਬੈਨ ਕਰਤਾ। ਫੇਰ ਕਿਉਂ ਬਾਇਸਡ ਅਪਰੋਚ ਹੈ? ਤੁਸੀਂ ਮੈਨੂੰ ਇਹ ਦੱਸੋ ਕਿ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਚੱਲ ਰਿਹਾ ਸੀ, ਕਿ ਉਹਦੇ ਤੇ ਕੋਈ ਲੱਚਰਤਾ ਰਿਲੇਟਡ, ਕੋਈ ਅਸ਼ਲੀਲ, ਕੋਈ ਆਬਜੈਕਸ਼ਨੇਬਲ ਵੀਡੀਓ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਅਕਾਊਂਟ 'ਚ ਪਈ ਸੀ? ਕਿਹਦੇ ਅਕਾਊਂਟ 'ਚ ਪਈ ਸੀ? ਇੱਕ ਸਵਾਲ ਹੈ ਮੇਰਾ ਇਸ ਸਿਸਟਮ ਨੂੰ। ਜਿਹੜੀ ਆਬਜੈਕਸ਼ਨੇਬਲ ਮਟੀਰੀਅਲ ਪਿਆ, ਉਹ ਪਿਆ Kanchan kumari ਦੇ ਅਕਾਊਂਟ 'ਚ। ਇੱਕ ਪਾਸੇ ਉਹ ਕਹਿੰਦੇ ਨੇ, ਇਨਵੈਸਟੀਗੇਸ਼ਨ ਵਾਲੇ ਕਹਿੰਦੇ ਜੋ ਉਸ ਦਿਨ ਭਾਈ ਅੰਮ੍ਰਿਤਪਾਲ ਮਹਿਰੋਂ ਉਹਦਾ ਮੋਬਾਈਲ ਵੀ ਨਾਲ ਹੀ ਲੈ ਗਿਆ। ਹੁਣ ਜੇ ਭਾਈ ਅੰਮ੍ਰਿਤਪਾਲ ਮਹਿਰੋਂ ਉਹਦਾ ਮੋਬਾਈਲ ਵੀ ਲੈ ਗਿਆ ਲੇਡੀ ਦਾ, ਤਾਂ ਫਿਰ ਤਾਂ ਤੁਹਾਨੂੰ ਇਮੀਡੀਏਟਲੀ ਪਹਿਲਾਂ Kanchan kumari ਦਾ ਅਕਾਊਂਟ ਤੁਹਾਨੂੰ ਬੰਦ ਕਰਨਾ ਚਾਹੀਦਾ ਸੀ, ਕਿਉਂਕਿ ਮਿਸਯੂਟਿਲਾਈਜੇਸ਼ਨ, ਦੁਰਵਰਤੋਂ ਤਾਂ ਉਹਦੀ ਅਕਾਊਂਟ ਦੀ ਹੋ ਸਕਦੀ ਸੀ। ਭਾਵੇਂ ਮੈਂ ਤਾਂ ਦੇਖੋ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਵਕੀਲ ਹਾਂ।
ਤੁਸੀਂ ਦੁਰਵਰਤੋਂ ਦੀ ਗੱਲ ਕੀਤੀ ਹੈ, ਜਿਹੜੀ ਗੱਲ ਵਾਪਸ ਬਾਹਰ ਆ ਰਹੀ ਹੈ ਜਾਂ ਜਿਹੜੀ ਇਸ ਟਾਈਮ ਗੱਲ ਘੁੰਮ ਰਹੀ ਹੈ, ਉਹ ਇਹ ਘੁੰਮ ਰਹੀ ਹੈ ਕਿ ਕੁਝ ਆਬਜੈਕਸ਼ਨੇਬਲ ਵੀਡੀਓਜ਼ ਵੀ ਹੁਣ ਉਹਦੀਆਂ ਬਾਹਰ ਆਈਆਂ ਨੇ, ਜਿੱਥੋਂ ਤੁਸੀਂ ਹੁਣੀ ਗੱਲ ਕੀਤੀ ਹੈ ਕਿ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ, ਜੋ ਪੂਰਾ ਦਾ ਪੂਰੀ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਵੀਡੀਓ, ਸੌਰੀ, ਆਪਣੇ ਫੋਨਸ ਨੇ ਉਹ ਮਹਿਰੋਂ ਨਾਲ ਲੈ ਗਏ ਨੇ, ਤੇ ਫਿਰ ਉਹ ਹੁਣ ਜਿਹੜੀ ਵੀਡੀਓਜ਼ ਨੇ ਉਹ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਫੋਨ ਦੇ ਵਿੱਚ ਹੋਣਗੀਆਂ ਜਾਂ ਕਈ ਉਹਦੀਆਂ ਹੋ ਸਕਦੀਆਂ ਨੇ ਚੀਜ਼ਾਂ।
ਨਹੀਂ ਨਹੀਂ ਭੈਣ ਜੀ,
ਉਹ ਕਿਵੇਂ ਕਿਵੇਂ ਮਤਲਬ ਨਹੀਂ, ਮੈਂ ਤਾਂ ਆਮ ਜਸਟ ਕੁਐਸਚਨਿੰਗ ਕਿ how it's coming out.
ਹਾਂ ਹਾਂ ਕੋਈ ਗੱਲ ਮੈਂ ਦੱਸ ਰਿਹਾ ਤੁਹਾਨੂੰ, ਉਹਦੇ 'ਚ ਹੁਣ ਜਿਹੜੀਆਂ ਉਹ ਵੀਡੀਓਜ਼ ਫੋਰ ਐਗਜ਼ਾਮਪਲ ਕਿਸੇ ਕਿਸੇ ਸ਼ਰਾਰਤੀ ਅਨਸਰ ਦੇ ਕੋਲ ਪਈਆਂ ਸੀ, ਮੈਨੂੰ ਨਹੀਂ ਪਤਾ, ਮੈਂ ਉਹਨਾਂ ਦੇ ਕੋਈ ਜੋ ਉਹਨਾਂ ਦੀ ਲਾਈਫ ਸੀ, ਉਹਦੀ ਆਪਣੀ ਇੰਡੀਵਿਜੂਅਲ ਲਾਈਫ ਸੀ, ਉਹਨੇ ਕਿਸ ਤਰੀਕੇ ਨਾਲ ਆਪਣੀ ਲਾਈਫ ਕੱਢੀ ਉਹ ਉਹਨਾਂ ਨੂੰ ਪਤਾ ਜੀ, ਬੈਸਟ ਆਨਸਰ ਉਹ ਦੇ ਸਕਦੇ ਨੇ।
ਕਿਉਂਕਿ ਹਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ।
ਸੋ ਉਹ ਕਿੱਥੋਂ ਇਹ ਪ੍ਰੂਵ ਕਰੋਗੇ ਵੀ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਫੋਨ ਚੋਂ ਉਹਨੇ ਕਿਸੇ ਨੂੰ ਵਾਇਰਲ ਕੀਤੀਆਂ ਨੇ? ਇਹੋ ਜਿਹੀ ਕੋਈ ਚੀਜ਼ ਹੈ ਨਹੀਂ। ਹੁਣ ਫੋਰ ਐਗਜ਼ਾਮਪਲ ਮੈਂ ਕਹਿਣਾ ਇਹ ਚਾਹੁੰਦਾ ਕਿ ਇਨਵੈਸਟੀਗੇਸ਼ਨ ਏਜੰਸੀ ਨੇ ਇਨੀਸ਼ੀਅਲੀ FIR against ਅਣਪਛਾਤੇ ਹੈ, ਅਨਨੋਨ ਪਰਸਨਸ ਦੇ, ਲਾਸ਼ ਮਿਲੀ ਹੈ ਸਸਪੀਸ਼ੀਅਸ ਹਾਲਾਤਾਂ 'ਚ ਕਿਤੇ ਪਈ। ਹੁਣ ਆਪਾਂ only merely on the basis of the suspects. Suspects ਕੀ ਨੇ ਕਿ ਜੀ ਸਾਨੂੰ ਪਹਿਲਾਂ ਲੱਗਿਆ ਵੀ ਉਹ ਕਨਸਪੀਰੇਟਰ ਹੈ, ਆਪਾਂ ਸਾਰਿਆਂ ਨੇ ਦੇਖਿਆ ਦੋ ਬੰਦੇ ਭਾਈ ਆਪਣੇ ਉਹ ਜਸਪ੍ਰੀਤ ਤੇ ਭਾਈ ਨਿਮਰਤਜੀਤ, ਉਹ ਅਸੀਂ ਇਹ ਕਹਿੰਦੇ ਜੀ ਅਰੈਸਟ ਕੀਤੇ ਨੇ, ਅਸੀਂ ਉਹ ਬੰਦੇ ਸਰੈਂਡਰ ਕਰਾਏ ਨੇ। ਹੁਣ ਇੱਕ ਟਵਿਸਟ ਆਇਆ ਸਟੋਰੀ 'ਚ, ਇਨਪੁਟਸ ਆਈਆਂ, SSP ਸਾਹਿਬ ਕਹਿੰਦੇ ਕਿ ਜੀ ਸਾਡੇ ਕੋਲ ਪਤਾ ਲੱਗਿਆ ਵੀ ਉਹ ਤਾਂ UAE ਚਲੇ ਗਿਆ। ਜੇ ਹੁਣ ਉਹ UAE ਚਲੇ ਗਿਆ, ਹੁਣ ਇਹ ਦਿਮਾਗ ਉਹਨਾਂ ਨੇ ਇੱਕ ਹੋਰ ਇੱਕ ਸਿਸਟਮ ਫਿੱਟ ਕੀਤਾ, ਮੈਂ ਇਹਨੂੰ ਡਿਫੈਕਟਿਵ ਇਨਵੈਸਟੀਗੇਸ਼ਨ ਕਵਾਂਗਾ। ਫਿਰ ਉਹਨਾਂ ਨੇ ਕੀ ਫਿੱਟ ਕੀਤਾ ਵੀ ਜਿਹੜੇ ਬੰਦੇ ਹੁਣ ਪੁਲਿਸ ਕਸਟਡੀ 'ਚ ਨੇ, ਮੈਜਿਸਟ੍ਰੇਟ ਸਾਹਿਬ ਨੇ, ਜੱਜ ਸਾਹਿਬ ਨੇ ਤਾਂ ਪੁਲਿਸ ਕਸਟਡੀ 'ਚ ਕਹਿਣਾ ਵੀ ਰਿਮਾਂਡ ਲੈ ਲਓ। ਹੁਣ ਉਹਨਾਂ ਨੇ ਕੋਈ ਇਹੋ ਜਿਹੀਆਂ ਡਿਸਕਲੋਜ਼ਰ ਸਟੇਟਮੈਂਟਸ ਲਿਖ ਲਈਆਂ। ਪਹਿਲਾਂ ਤੇ ਇਹ ਸੀ ਵੀ ਕਮਰ ਕੱਸਾ ਇੱਕ ਭਾਈ ਸਾਹਿਬ ਦਾ ਖੋਲਿਆ, ਆਪਾਂ ਸਾਰਿਆਂ ਨੇ ਸੁਣਿਆ ਵੀ ਉਹਦੇ 'ਚ ਇੱਕ ਨੇ ਦੋਵਾਂ ਨੇ ਫੜ ਕੇ ਉਹਨੂੰ ਉਹਦਾ ਜਿਹੜਾ ਗਲਾ ਸੀ ਉਹਨੂੰ ਸਟ੍ਰੈਂਗੂਲੇਟ ਕਰਤਾ।
ਹੁਣ ਸਬਸੀਕੁਐਂਟ ਡਿਵੈਲਪਮੈਂਟ ਆਈ, ਕਹਾਣੀ 'ਚ ਇੱਕ ਟਵਿਸਟ ਹੋਰ ਪਾਤਾ, ਮਸਾਲਾ ਪਾਤਾ ਪੰਜਾਬੀ 'ਚ। ਹੁਣ ਇਹ ਪਾਤਾ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਪਹਿਲਾਂ ਕਹਿੰਦੇ ਸੀ he is not present at the time of occurrence, ਉਹ ਮੌਕੇ ਤੇ ਨਹੀਂ ਸੀ। ਹੁਣ ਉਹ ਕਹਿੰਦੇ ਵੀ ਮੌਕੇ ਤੇ ਸੀ ਤੇ ਉਸ ਲੇਡੀ ਦਾ ਗਲਾ ਦਬਾਇਆ ਜਿਹੜਾ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਦਬਾਇਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਇਹ ਸਟੋਰੀ 'ਚ ਹੁਣ ਟਵਿਸਟ ਆਇਆ, ਪਹਿਲਾਂ ਉਹ ਕਨਸਪੀਰੇਟਰ ਸੀ, ਹੁਣ ਉਹਨੂੰ ਮੌਕੇ ਤੇ ਦਿਖਾਤਾ ਤੇ ਜਿਹੜਾ ਬੇਸਿਕ ਸਟ੍ਰੈਂਗੂਲੇਟ ਕੀਤਾ ਹੈ, ਸਟ੍ਰੈਂਗੂਲੇਸ਼ਨ ਫਾਈਨਲੀ ਜਿਹੜਾ ਐਸਫਿਕਸੀਆ ਕਹਿ ਦਿੰਦੇ ਆ ਵੀ ਉਹਦੀ ਸਫੋਕੇਸ਼ਨ ਨਾਲ ਡੈਥ ਹੋਈ, ਹੁਣ ਉਹਦੇ 'ਚ ਤੁਸੀਂ ਪ੍ਰਾਈਮ ਮੁੱਖ ਮੁਲਜ਼ਮ ਐਸਟੈਬਲਿਸ਼ ਕਰ ਰਹੇ ਹੋ ਭਾਈ amritpal singh mehron ਨੂੰ। ਦੂਜੀ ਗੱਲ ਮੈਂ ਗੱਲ ਕਰਦਾ ਕਿ ਭੈਣ ਜੀ, ਜਿਹੜੇ ਉਹ 7-8 ਕੋਈ ਇੰਡੀਵਿਜੂਅਲਸ ਨੇ, ਕੋਈ ਵਿਅਕਤੀ ਨੇ, ਕੱਲ ਕਮਿਸ਼ਨਰੇਟ ਪੁਲਿਸ ਉੱਥੇ ਪਰਚਾ ਭਾਈ ਅੰਮ੍ਰਿਤਪਾਲ ਰਾਂ ਤੇ ਦਰਜ ਕਰਤਾ ਹੈ। ਹਜੇ ਤੱਕ ਤੁਸੀਂ ਉਹਨਾਂ 7-8 ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਨੇ, ਹਜੇ ਤੱਕ ਉਹ ਬੈਨ ਕਿਉਂ ਨਹੀਂ ਕੀਤੇ ਆਪਾਂ? ਹਜੇ ਤੱਕ ਤੁਸੀਂ ਜੇ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਜੇ ਕਿਸੇ ਨੇ ਕੋਈ ਥ੍ਰੈਟ ਕੀਤਾ ਹੈ, ਤੁਸੀਂ ਜੈਨੂਅਨਲੀ ਪਰਚਾ ਦਰਜ ਕਰਤਾ, ਤੁਸੀਂ ਜੈਨੂਅਨਲੀ 2 ਗਨਮੈਨ ਵੀ ਉੱਥੇ ਡਿਪਲੋਏ ਕਰਤੇ, ਤੁਸੀਂ ਕਿਉਂ ਨਹੀਂ ਇਸ ਚੀਜ਼ ਨੂੰ ਬੈਲੈਂਸ ਕਰ ਰਹੇ? ਤੁਸੀਂ ਹਜੇ ਤੱਕ ਜਿਹੜੇ ਫਿਰ ਇਹਦਾ ਮਤਲਬ ਕੀ, ਮੈਂ ਕੀ ਇਹਦਾ ਮੈਸੇਜ ਲਵਾਂ? ਬੀਇੰਗ ਏ ਮੈਂ ਵੀ ਚਲੋ ਛੱਡੋ ਲਾਇਰ ਦੀ ਵੀ ਗੱਲ, ਮੈਂ ਵੀ ਇੱਕ ਪੰਜਾਬ ਦਾ ਰਹਿਣ ਵਾਲਾ ਬੰਦਾ, ਮੈਂ ਕੀ ਮੈਸੇਜ ਲਵਾਂ ਵੀ ਤੁਸੀਂ ਵਲਗੈਰਿਟੀ ਨੂੰ ਪ੍ਰਮੋਟ ਕਰਾਉਣਾ ਹੈ? ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ ਵੀ ਉਹ ਲੱਚਰਤਾ, ਅਸ਼ਲੀਲ ਜਿਹੜਾ ਤੁਹਾਡਾ ਕੰਟੈਂਟ ਪਿਆ ਹੈ, ਕਿਉਂਕਿ ਅੱਜ ਕੱਲ੍ਹ ਫੋਨ ਤੇ ਸਾਡੇ ਬੱਚਿਆਂ ਕੋਲ ਵੀ ਨੇ, ਸਾਰਿਆਂ ਕੋਲ ਹੀ ਰੱਖੇ ਨੇ ਘਰ 'ਚ, ਕਿਸੇ ਨੂੰ ਤੁਸੀਂ ਮਰਜ਼ੀ ਵੇਖ ਲਓ, ਜਿਹੜਾ ਬੱਚਾ 8ਵੀਂ 10ਵੀਂ ਵਾਲਾ ਉਹਦੇ ਕੋਲ ਵੀ ਫੋਨ ਹੈ ਘਰ 'ਚ। ਕੀ ਹੁਣ ਉਹ Kamal Kaur bhabi ਦੇ ਅਕਾਊਂਟ 'ਚ ਜਾਵੇ ਜਾਂ ਉਹ 7-8 ਵਿਅਕਤੀ, ਮੈਂ ਨਾਮ ਨਹੀਂ ਲਵਾਂਗਾ, ਉਹਨਾਂ ਦਾ ਜਾ ਕੇ ਕੰਟੈਂਟ ਪਾਵੇ ਤੇ ਫਿਰ ਉਹਨੂੰ ਵਾਚ ਕਰੇ ਤੇ ਫਿਰ ਉੱਥੋਂ ਕੀ ਸਿੱਖ ਲਵੇ? ਤੁਸੀਂ ਮੈਨੂੰ ਇਹ ਦੱਸੋ। ਸੋ ਮੈਂ ਗੱਲ ਕਹਿਣੀ ਚਾਹੁੰਦਾ ਆ ਭੈਣ ਜੀ ਵੀ ਜਿਹੜਾ ਐਕਟ ਐਂਡ ਕੰਡਕਟ ਪੁਲਿਸ ਦਾ ਹੈ, ਹੁਣ ਤੱਕ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ ਇਸ ਗੱਲੋਂ ਕਿਉਂ ਡਿਸਟਰਬ ਹੋਇਆ? ਕਿਉਂ ਇੱਕ ਬੰਦੇ ਨੂੰ ਕਾਨੂੰਨ ਹੱਥ 'ਚ ਲੈਣਾ ਪਿਆ? ਮੈਂ ਨਹੀਂ ਕਹਿ ਰਿਹਾ ਵੀ ਉਹਨਾਂ ਨੇ ਕੀਤਾ, ਉਹ ਸਸਪੈਕਟਸ ਦੇ ਬੇਸ ਦੇ ਉੱਪਰ ਅਜੇ ਪਿਆ, ਪਰ ਮੈਂ ਗੱਲ ਕਹਿਣਾ ਵੀ ਜੇ ਸਮੇਂ ਰਹਿੰਦਿਆਂ ਸਰਕਾਰਾਂ ਸਖਤ ਐਕਸ਼ਨ Kamal Kanchan Kumari ਦੇ ਖਿਲਾਫ ਕਰਦੇ, ਸਮਾਂ ਰਹਿੰਦਿਆਂ 7-8 ਹੁਣ ਵੀ ਤਾਂ ਕੱਲ 2 ਗਨਮੈਨ ਪੰਜਾਬ ਸਰਕਾਰ ਦੇ ਜਿਹੜੇ ਉਹ ਲਾ ਹੀ ਦਿੱਤੇ ਨੇ ਨਾ ਨਾਲ, ਜੇ ਇਹ ਨੌਬਤ ਕਿਉਂ ਆਈ? ਤੁਸੀਂ ਇਮੀਡੀਏਟਲੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਬੈਨ ਕਰੋ, ਤੁਸੀਂ ਪਰਚੇ ਦਰਜ ਕਰੋ, ਕਿਉਂ ਸਿਚੁਏਸ਼ਨ ਬਣੇ?
ਪਰ ਜਿੱਥੋਂ ਤੱਕ ਤੁਸੀਂ ਗੱਲ ਰਿਲੀਜੀਅਸ ਸੈਂਟੀਮੈਂਟਸ ਦੀ ਵੀ ਕੀਤੀ ਹੈ, ਰਿਲੀਜੀਅਸ ਸੈਂਟੀਮੈਂਟਸ ਦੀ ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਜਿੱਥੇ ਉੱਥੇ ਹਰਟ ਹੋ ਰਹੇ ਨੇ ਕੌਰ ਲਾਉਣ ਦੇ ਨਾਲ, ਪਰ ਜੇ ਸਿੱਖੀ ਦੀ ਗੱਲ ਕੀਤੀ ਜਾਏ ਤੇ ਉਹਦੇ ਵਿੱਚ ਤਾਂ ਫਿਰ ਨਿਹੱਥੇ ਤੇ ਵਾਰ ਕਰਨਾ ਵੀ ਤਾਂ ਰਿਲੀਜੀਅਸ ਦੇ ਬਿਲਕੁਲ ਰਿਲੀਜਨ ਦੇ ਉਲਟ ਚਲੇ ਜਾਂਦਾ ਕਿਤੇ ਨਾ ਕਿਤੇ, ਉਹ ਵੀ ਤਾਂ ਗੱਲਾਂ ਵਿੱਚ ਨੇ ਨਾ ਜੀ।
ਦੇਖੋ ਸਿਸਟਰ, ਮੇਰੀ ਗੱਲ ਤੁਸੀਂ ਸਮਝੋ ਜੀ, ਮੈਂ ਇਹ ਗੱਲ ਕਹਿ ਰਿਹਾ ਕਿ ਜਿਹੜੀ ਤੁਸੀਂ ਵਾਰ ਕਰਨ ਵਾਲੀ ਗੱਲ ਹੈ, ਕਤਲ ਕਰਨ ਵਾਲੀ ਗੱਲ ਹੈ, ਬੀਇੰਗ ਏ ਲਾਇਰ ਮੈਂ ਖੁਦ ਐਪਰੀਸ਼ੀਏਟ ਨਹੀਂ ਕਰਦਾ, ਤੁਹਾਨੂੰ ਕਾਨੂੰਨ ਕਹਿੰਦਾ ਨਹੀਂ, ਪਰ ਤੁਸੀਂ ਇਹ ਦੇਖੋ ਨਾ ਆਪਣੀ ਸ਼ੁਰੂਆਤ ਅੱਜ ਕਿੱਥੋਂ ਹੋਈ ਹੈ ਗੱਲਬਾਤ ਦੀ। ਆਪਣੀ ਸ਼ੁਰੂਆਤ ਹੋਈ ਵੀ ਇਹ ਸਿਚੁਏਸ਼ਨ ਬਣਨ ਪਿੱਛੇ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਦੱਸੋ ਜੀ, ਪੰਜਾਬ 'ਚ ਕਿੰਨੇ ਬੇਅਦਬੀਆਂ ਦੇ ਮਾਮਲੇ ਹੋਏ? ਤੁਸੀਂ ਉਹਦੇ 'ਚ ਪ੍ਰੋਵੀਜ਼ਨ ਜਿਹੜਾ ਉਹ 3 ਸਾਲ ਦੀ ਸਜ਼ਾ ਦਾ ਹੈ। ਜੇ ਮੰਨ ਲਓ ਇੱਕ ਮਿੰਟ ਲਈ ਭੈਣ ਜੀ ਮੌਕੇ ਦੇ ਉੱਪਰ ਹੀ ਸੰਗਤ ਉਹਨੂੰ ਸੌਦਾ ਕਿਉਂ ਲਾਉਂਦੇ ਨੇ? ਕਿਉਂਕਿ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਇਹਦੇ 'ਚ ਪ੍ਰੋਵੀਜ਼ਨ ਜੇ 20 ਸਾਲ ਹੋਵੇ, 14 ਸਾਲ ਦਾ ਪਰ ਲਾਈਫ ਇੰਪ੍ਰਿਜ਼ਨਮੈਂਟ ਹੋਵੇ ਤਾਂ ਲੋਕ ਕਾਨੂੰਨ ਹੱਥ 'ਚ ਨਾ ਲੈਣ। ਹੁਣ ਇਹਦੇ 'ਚ ਇਸ ਲੇਡੀ ਦੇ ਖਿਲਾਫ ਕੰਪਲੇਂਟ ਵੀ ਕੀਤੀ ਸੀ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਜੇਕਰ ਸਮੇਂ ਰਹਿੰਦਿਆਂ ਇਹਦੇ ਤੇ ਐਕਸ਼ਨ ਲਿਆ ਹੁੰਦਾ ਤਾਂ ਅੱਜ ਜਿਹੜੀ ਪੋਜੀਸ਼ਨ ਬਣੀ ਹੈ, ਨੌਬਤ ਬਣੀ ਹੈ, ਨਹੀਂ ਸੀ ਬਣਨੀ। ਸੋ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵੀ ਇਮੀਡੀਏਟਲੀ ਇੱਕ ਬਾਡੀ ਕਨਸਟੀਟਿਊਟ ਕਰ ਦਿਓ, ਸਾਈਬਰ ਕ੍ਰਾਈਮ ਵਾਲਿਆਂ ਨੂੰ ਐਕਟਿਵ ਕਰੋ, IT ਵਾਲਿਆਂ ਨੂੰ ਐਕਟਿਵ ਕਰੋ। ਜਿਹੜਾ ਵੀ ਬੰਦਾ, ਭਾਵੇਂ ਮੈਂ ਜਾਂ ਭੈਣ ਜੀ ਤੁਸੀਂ ਹੋ, ਬ੍ਰਦਰ ਬੈਠਾ ਹੈ, ਜਿਹੜਾ ਵੀ ਬੰਦਾ ਕੋਈ ਹੀਟਡ ਸਪੀਚ ਕਰਦਾ ਹੈ, ਕੋਈ ਆਬਜੈਕਸ਼ਨੇਬਲ ਮਟੀਰੀਅਲ ਪੁੱਟ ਅਪ ਕਰਦਾ ਹੈ, ਉਹਦੇ ਚ ਹਾਂ, ਅਬਿਊਜ਼ਿਵ ਕਹਿ ਲਓ, ਅਬਸੀਨ ਕਹਿ ਲਓ, ਲੱਚਰਤਾ ਭਰਪੂਰ ਕਹਿ ਲਓ, ਕੋਈ ਹੋਵੇ ਜੀ, individual, every individual, I am using the term individual.
ਲੈਂਗੁਏਜ ਯੂਜ਼, ਮੈਨ, ਵੂਮਨ,
Individual ਕੋਈ ਵੀ ਹੋ ਸਕਦਾ, ਉਹਦੇ ਚ ਕੋਈ ਅੱਗੋਂ ਬਾਈਫਰਕੇਸ਼ਨ ਨਹੀਂ ਹੈਗੀ ਵੀ ਉਸ ਰਿਲੇਟਡ ਉਹ ਐਕਟਿਵ ਰਹਿਣ। ਇਮੀਡੀਏਟਲੀ ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਪਹਿਲਾਂ ਬੰਦ ਕਰਨ, ਸਬਸੀਕੁਐਂਟਲੀ ਉਹਦੇ ਬੇਸ ਤੇ ਸਖਤ ਧਾਰਾਵਾਂ ਤਹਿਤ ਪਰਚਾ ਦਰਜ ਕਰਨ, ਤਾਂ ਜੋ ਸਾਡੀ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ, ਉੱਥੇ ਕਦੇ ਵੀ ਕੋਈ ਇਹੋ ਜਿਹੀ ਐਗਜ਼ਾਮਪਲ ਫਰਦਰ ਸੈਟਲ ਨਾ ਹੋਵੇ।
ਜੀ, ਬੜਾ ਰੈਲੇਵੈਂਟ ਜਿਹਾ ਸਵਾਲ ਆਉਂਦਾ ਹੈ ਜੀ, ਜਿੱਥੋਂ ਤੱਕ ਜੇ ਤੁਹਾਡੇ ਵਕੀਲੀ ਦੇ ਹਿਸਾਬ ਦੇ ਨਾਲ, ਡਿਫੈਂਸ ਕਾਉਂਸਲ ਹੋ ਤੁਸੀਂ, ਉਸ ਹਿਸਾਬ ਦੇ ਨਾਲ ਦੇਖਿਆ ਜਾਏ ਤਾਂ ਕਿ ਜਦੋਂ ਇਹ ਸਾਰੀ ਦੀ ਸਾਰੀ ਕਹਿੰਦੇ ਜੀ 3 ਮਹੀਨੇ ਪਹਿਲੇ ਸਾਰੀ ਸਾਰੀ ਇਹ ਯੋਜਨਾ ਬਣਾਈ ਗਈ, ਪਲਾਨਿੰਗ ਕੀਤੀ ਗਈ, ਸਾਰਾ ਦਾ ਸਾਰਾ ਰੇਕੀ ਕੀਤੀ ਗਈ, ਸਭ ਕੁਝ ਕੀਤਾ ਗਿਆ, ਉਹਦੇ ਵਿੱਚ ਜਿੱਥੋਂ ਤੱਕ ਦੇਖਿਆ ਜਾਏ ਤਾਂ ਜੇ ਆਲਰੇਡੀ ਮਹਿਰੋਂ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਸੀ ਜਾਂ ਉਹਨਾਂ ਨੂੰ ਮਨਾ ਕਰ ਰਹੇ ਸੀ ਜਾਂ ਇਸ ਤਰ੍ਹਾਂ ਦੀ ਇੱਕ ਇੰਟਰੈਕਸ਼ਨ ਦੇ ਵਿੱਚ ਸੀਗੇ, ਤੇ ਉਹਦੇ ਬਾਅਦ ਇਹ ਵੀ ਇੱਕ ਸਵਾਲ ਅਜੀਬ ਨਹੀਂ ਲੱਗਦਾ ਕਿ ਉਹਨਾਂ ਦੇ ਕਹਿਣ ਤੇ ਉਹ ਪ੍ਰਮੋਸ਼ਨ ਲਈ ਬਠਿੰਡੇ ਕਿਉਂ ਚਲੇ ਗਏ? Number 1। Number 2, in accordance with whatever ਵਕੀਲ ਸਾਹਿਬ is saying, ਉਹਦੇ ਨਾਲ ਜਿਹੜੀ ਹੈਗੀ ਹੈ life to, sorry, right to life, right to speech ਔਰ ਜਿਹੜਾ right to liberty and religion, ਉਹ ਕਿੱਥੇ ਖੜੇ ਹੁੰਦੇ ਨੇ?
ਦੇਖੋ, ਮੈਂ ਜਿਹੜੀ ਤਾਂ ਹੁਣ ਪੁਲਿਸ ਦੀ ਸਟੋਰੀ ਹੈ, ਦੋਨਾਂ ਦੇ ਜਵਾਬ ਦਵਾਂਗੇ।
ਦੋ ਸਵਾਲ।
ਜਿਹੜੀ ਪੁਲਿਸ ਦੀ ਸਟੋਰੀ ਹੈ ਵੀ ਉਹ 3 ਮਹੀਨਿਆਂ ਦੇ ਰੈਕੀ ਕਰ ਰਹੇ ਸੀ, ਆਹ ਕਰ ਰਹੇ ਸੀ, ਉਹ ਕਰ ਰਹੇ ਸੀ, ਮੈਂ ਹਜੇ ਉਹਦੇ ਤੇ ਭੈਣ ਜੀ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਨਾ।
ਠੀਕ ਹੈ।
ਦੇਖੋ, ਕ੍ਰਿਮੀਨਲ ਲਾਅ 'ਚ ਸਿਸਟਰ, ਕ੍ਰਿਮੀਨਲ ਲਾਅ 'ਚ ਇੱਕ ਚੀਜ਼ ਜਿਹੜੀ ਹੈ ਬੜੀ ਕਲੈਰਿਟੀ ਨਾਲ ਚੱਲਦੀ ਹੈ। ਇੱਕ ਸਟੋਰੀ ਪੁਲਿਸ ਬਣਾਉਂਦੀ ਹੈ, ਇੱਕ ਸਟੋਰੀ ਨਹੀਂ ਮੈਂ ਕਹੂੰਗਾ, ਫੈਕਟਸ ਦੇ ਹਿਸਾਬ ਨਾਲ ਜਿਹੜਾ ਪ੍ਰੋਸੀਕਿਊਸ਼ਨ ਹੈ ਉਹਨੇ ਦੇਖਣਾ ਹੈ, ਡਿਫੈਂਸ ਨੇ ਦੇਖਣਾ ਹੈ, ਫਿਰ ਜੱਜ ਸਾਹਿਬ ਨੇ ਤੈਅ ਕਰਨਾ ਕਿ ਦੋਸ਼ ਕੀ ਬਣਦੇ ਨੇ। ਮੈਂ ਬੜੀ ਕਲੀਅਰ ਕੱਟ ਤੁਹਾਨੂੰ ਅੱਜ ਇਸ ਚੈਨਲ ਰਾਹੀਂ ਦੱਸ ਕੇ ਚੱਲਿਆ ਕਿ ਪੁਲਿਸ ਜੇ ਆਪਣਾ ਕੰਮ ਫੇਅਰ ਤੇ ਟਰਾਂਸਪੇਰੈਂਟ ਮੈਨਰ ਨਾਲ ਕਰਦੀ ਏ ਤਾਂ ਬਹੁਤ ਵਧੀਆ ਹੈ। ਸਾਡੇ ਇੱਥੇ ਸਿਸਟਮ 'ਚ ਕੀ ਹੁੰਦਾ ਹੈ ਕਿ ਪੁਲਿਸ ਆਪਣਾ ਕੰਮ ਜਿਹੜਾ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਥੋਪਿਆ ਜਾਂਦਾ ਹੈ ਬਹੁਤ ਕੁਝ। ਕਿਸੇ ਵੀ ਕੇਸ 'ਚ ਮੰਨ ਲਓ ਕੱਲ ਨੂੰ ਕੋਈ ਭੁੱਕੀ ਅਫੀਮ ਦੇ ਐਨਡੀਪੀਐਸ ਦੇ ਕੇਸਿਸ ਵੀ ਨੇ ਨਾ ਸਿਸਟਰ, ਮੈਂ ਬੀਇੰਗ ਐ ਲਾਇਰ ਅਸੀਂ ਕੀ ਦੇਖਦੇ ਹਾਂ ਕਿ ਯਾਰ ਫੜਿਆ ਤਾਂ 100 ਗ੍ਰਾਮ ਗਿਆ ਸੀ, ਕਹਿੰਦੇ ਬੋਰਨਵੀਟਾ ਪਾ ਪਾ ਕੇ ਕੁੱਟ ਕੇ ਉਹਦੀ ਮਾਤਰਾ ਵਧਾਉਣ ਲਈ ਉਹਨੂੰ 500 600 ਗ੍ਰਾਮ ਕਰਤਾ। ਸੋ ਮੇਰੇ ਕਹਿਣ ਤੋਂ ਭਾਵ ਸਿਰਫ ਇੰਨਾ ਹੈ ਕਿ ਜਿਹੜੀ ਇਹ ਸਟੋਰੀ ਬਣੀ ਹੈ, ਇਹ ਪੁਲਿਸ ਦਾ ਵਰਜ਼ਨ ਹੈ ਕਿ ਉਹ ਰੈਕੀ ਕਰਦੇ ਰਹੇ, ਆਹ ਕਰਦੇ ਰਹੇ। ਕੀ ਭਾਈ ਮਹਿਰੋਂ ਦਾ ਉੱਥੇ ਹਾਜ਼ਰ ਸੀ, ਨਹੀਂ ਸੀ? ਪਹਿਲੀ ਸਟੋਰੀ ਕੁਛ ਸੀ, ਦੂਜੀ ਕੁਛ ਆ ਰਹੀ ਹੈ। ਸੋ ਅਸੀਂ ਇਹ ਚੀਜ਼ਾਂ ਗਰਾਊਂਡ ਕੋਰਟ 'ਚ ਲਵਾਂਗੇ। ਔਰ ਇੱਕ ਤੁਹਾਡਾ ਜਿਹੜਾ ਰਾਈਟ ਆ ਗਿਆ, ਰਾਈਟ ਟੂ ਲਾਈਫ ਸੀ, ਮੈਂ ਕਹਿੰਦਾ ਬਿਲਕੁਲ ਲਿਬਰਟੀ ਹੈ, ਬਿਲਕੁਲ ਲੇਡੀਜ਼ ਦਾ ਹੱਕ ਬਣਦਾ ਹੈ ਉਹ ਆਪਣੀ ਜ਼ਿੰਦਗੀ ਜਿਊਣ, ਪਰ ਭੈਣ ਜੀ ਇੱਕ ਸਮਾਜ 'ਚ ਰਹਿੰਦਾ ਇੱਕ ਸ਼ਿਸ਼ਟਾਚਾਰ ਹੈ।
ਸਾਡੇ ਸਰਦਾਰਾਂ 'ਚ, ਸਿੱਖਾਂ 'ਚ ਕੀ ਹੁੰਦਾ ਕਿ ਤੁਸੀਂ ਦੁਪੱਟਾ ਲੈਣਾ ਹੈ, ਬੁਰਕਾ ਲੇਡੀਜ਼ ਪਾਉਂਦੀਆਂ ਨੇ ਮੁਸਲਿਮ। ਹਿੰਦੂਇਜ਼ਮ ਦੇ ਵਿੱਚ ਸਾਡੀ ਸ਼ਿਸ਼ਟਾਚਾਰ ਬਹੁਤ ਸੋਹਣਾ ਹੈ। ਇਹ ਕਾਨੂੰਨ 'ਚ ਨਹੀਂ ਆਉਂਦਾ, ਇਹ ਮਾਂ ਪਿਓ ਸਮਾਜ ਸਿਖਾਉਂਦਾ ਹੈ ਕਿ ਆਹ ਦਾਇਰਾ ਹੈ। ਆਦਿ ਮਾਨਵ ਨੰਗੇ ਫਿਰਦੇ ਸੀ, ਫਿਰ ਸਾਨੂੰ ਦੱਸਿਆ ਗਿਆ ਕਿ ਅਸੀਂ ਕੱਪੜੇ ਪਾ ਕੇ ਲੇਡੀਜ਼ ਦਾ ਇੱਕ ਲਿਮਟ ਰਹੂਗੀ, ਇੱਕ ਦਾਇਰਾ ਰਹੇਗਾ। ਸਾਡੇ ਘਰੇ ਗੈਸਟ ਆਉਂਦੇ ਨੇ, ਸਾਡੀਆਂ ਲੇਡੀਜ਼ ਆਉਂਦੀਆਂ ਨੇ, ਇੱਕ ਸ਼ਿਸ਼ਟਾਚਾਰ ਦੇ ਨਾਲ ਮਿਲਦੀਆਂ ਨੇ। ਇਹਦਾ ਕਾਨੂੰਨ ਕੋਈ ਨਹੀਂ ਹੈਗਾ। ਜੇ ਤੁਸੀਂ ਇਹ ਕਹੋਗੇ, ਕੱਲ ਮੈਨੂੰ ਇੱਕ ਬੰਦਾ ਪੁੱਛਦਾ ਸੀ, ਕਹਿੰਦਾ ਭਾਜੀ ਇਸ ਚੀਜ਼ ਨੂੰ ਕਿਵੇਂ ਤੈਅ ਕਰੋਗੇ, ਕਿਹੜੇ ਕਾਨੂੰਨ ਚ ਆਉਂਦਾ ਵੀ ਲੇਡੀਜ਼ ਕੱਪੜੇ ਪੂਰੇ ਪਾਵੇ? ਕੁਝ ਚੀਜ਼ਾਂ ਸਮਾਜ 'ਚ ਰਹਿੰਦਿਆਂ ਕਾਨੂੰਨ ਨਹੀਂ ਡਿਫਾਈਨ ਕਰੇਗਾ। ਕੁਝ ਚੀਜ਼ਾਂ ਹੁਣ ਆਪਾਂ ਬੈਠੇ ਹਾਂ, ਮੇਰੀ ਭੈਣ ਜਰਨਲਿਜ਼ਮ ਨੂੰ ਬਿਲੋਂਗ ਕਰਦੇ ਨੇ, ਮੈਂ ਐਡਵੋਕੇਟ ਬੈਠਾ, ਸਾਡਾ ਇੱਕ ਆਪਸੀ ਭਾਈਚਾਰਾ ਹੈ, ਇੱਕ ਸ਼ਿਸ਼ਟਾਚਾਰ ਹੈ ਕਿ ਮੇਰੀ ਵੱਡੀ ਭੈਣ ਹੈ, ਅਸੀਂ ਤੁਹਾਡੇ ਭਰਾ ਬੈਠੇ ਹਾਂ, ਇੱਕ ਸਾਡਾ ਸ਼ਿਸ਼ਟਾਚਾਰ ਹੈ। ਸਾਨੂੰ ਸਿਖਾਇਆ ਜਾਂਦਾ ਕਿ ਵੱਡਿਆਂ ਦੀ ਅਸੀਂ ਰਿਸਪੈਕਟ ਕਿਵੇਂ ਕਰਨੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਸਿਰਫ ਇਹੀ ਗੱਲ ਕਹੂੰਗਾ ਕਿ ਹਰੇਕ ਚੀਜ਼ ਨੂੰ ਕਾਨੂੰਨ ਦੇ ਵਿੱਚ ਅਸੀਂ ਰਾਈਟ ਟੂ ਲਾਈਫ ਦਾ ਕਵਰ ਲੈ ਕੇ ਵਲਗੈਰਿਟੀ ਔਰ ਜਿਹੜਾ ਤੁਸੀਂ ਕਹਿ ਲਓ ਕਿ ਗੰਦ ਪਾਉਣਾ, ਲੱਚਰਤਾ ਫੈਲਾਉਣੀ, ਇਹ ਅਸੀਂ ਨਹੀਂ ਕਰ ਸਕਦੇ। We are not.
Punjabi ਫਿਲਮਾਂ ਔਰ ਉਹਨਾਂ ਸਾਰੀਆਂ ਤੇ ਝਾਤ ਮਾਰੀ, ਉਹਦੇ ਵਿੱਚ ਵੀ ਬਹੁਤ ਕੁਝ ਰਿਹਾ ਹਮੇਸ਼ਾ।
ਭੈਣ ਜੀ, ਉਹ ਬੜਾ ਲੰਬਾ ਟੌਪਿਕ ਹੋ ਜਾਏਗਾ, ਉਹ ਉਹਨਾਂ ਤੇ ਸੈਂਸਰ ਬੋਰਡ ਬੈਠੇ ਨੇ। ਸੋ ਮੈਂ ਬ੍ਰਦਰ ਦੀ ਗੱਲ ਬਹੁਤ ਵੱਡੀ ਆ, ਆਪਾਂ ਗੱਲ ਨੂੰ ਸਮ ਅਪ ਕਰੀਏ ਕਿ ਇਹਦੇ ਤੇ ਵੀ ਕੋਈ ਨਾ ਕੋਈ ਕਮੇਟੀ ਕਨਸਟੀਟਿਊਟ ਕੀਤੀ ਜਾਵੇ ਔਰ ਜਿਹੜੇ ਲੋਕੀ ਇਹ ਪ੍ਰਮੋਟ ਕਰ ਰਹੇ ਨੇ ਇਹਨਾਂ ਤੇ ਲਗਾਮ ਕੱਸੀ ਜਾਵੇ। ਜਦੋਂ ਪੇਜ ਬੈਨ ਹੋਣਗੇ, ਪਰਚੇ ਹੋਣਗੇ ਤੇ ਆਪਣੇ ਆਪ ਸਭ ਕੁਝ ਕੰਟਰੋਲ ਹੋ ਜਾਏਗਾ।
ਵਕੀਲ ਸਾਹਿਬ, ਵਾਟ ਨੈਕਸਟ ਨਾਓ? ਮਤਲਬ ਕਿ ਕਿਉਂਕਿ ਹੁਣ ਇਹੀ ਦੇਖਿਆ ਜਾ ਰਿਹਾ ਕਿ ਕੀ ਹੋਏਗਾ। ਦੋ ਅਕਿਊਜ਼ਡ ਇਸ 'ਚ ਜਿਹੜੇ ਵੀ ਉਹਨਾਂ ਨੇ ਮਤਲਬ ਪੂਰਾ FIR ਕੀਤੀ ਸੀ, ਉਹ 'ਚ ਤਿੰਨ ਬੰਦਿਆਂ ਨੂੰ ਉਹਨਾਂ ਨੇ ਜਿੱਦਾਂ ਇੰਡਕਟ ਕੀਤਾ, ਦੋ ਤਾਂ ਹੋ ਚੁੱਕੇ ਜੀ, ਤੀਸਰੇ ਜਿਹੜੇ ਨੇ ਉਹ UAE police ਦੇ ਮੁਤਾਬਿਕ ਚਲੇ ਗਏ ਨੇ, ਭੱਜ ਗਏ ਨੇ। ਅੰਮ੍ਰਿਤਪਾਲ ਮਹਿਰੋਂ ਸਰੈਂਡਰ ਕਰਨਗੇ ਜਾਂ ਕਿਸ ਤਰ੍ਹਾਂ, ਜਾਂ ਐਂਟੀਸਪੇਟਰੀ ਬੇਲ ਲੱਗੇਗੀ ਜਾਂ ਵਾਟ ਨੈਕਸਟ?
ਦੇਖੋ, ਸਾਡੇ ਵੱਲੋਂ ਤਾਂ ਸਿਸਟਰ ਇਹ ਹੈ ਕਿ ਕਲੀਅਰ ਇੰਸਟਰਕਸ਼ਨਸ ਨੇ, ਕੱਲ ਨੂੰ ਸਵੇਰੇ ਉੱਥੇ ਪੇਸ਼ ਕਰਨੇ ਨੇ ਬਠਿੰਡੇ। ਅਸੀਂ ਦੋਵਾਂ ਭਰਾਵਾਂ ਚੋਂ ਇੱਕ ਭਰਾ ਅਲੋਂਗ ਵਿਦ ਸਾਡੀ ਲੀਗਲ ਟੀਮ, ਅਸੀਂ ਉੱਥੇ ਕੱਲ ਨੂੰ ਜਾਣਾ ਹੈ।
ਪੇਸ਼ ਕਿਹਨੂੰ ਕਰਨਾ ਜੀ?
ਭਾਈ ਜਸਪ੍ਰੀਤ ਸਿੰਘ ਮਹਿਰੋਂ ਤੇ ਨਿਮਰਤਜੀਤ ਸਿੰਘ।
ਜੀ ਜੀ।
ਸੋ ਉਹਨਾਂ ਦੋਵਾਂ ਤੇ ਕਰਾਂਗੇ, ਪਲੱਸ ਉਹਨਾਂ ਦੇ ਫਾਦਰ ਤੇ ਸਿਸਟਰ ਨੂੰ ਲਿਆਂਦਾ ਸੀ, ਉਹ ਅਸੀਂ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਤੀ ਸੀ ਹੈਬੀਅਸ ਕਾਰਪਸ ਵੀ ਇਸ ਤਰੀਕੇ ਦੇ ਨਾਲ ਤੁਸੀਂ ਕਾਨੂੰਨ ਨੂੰ ਹੱਥ 'ਚ ਪੁਲਿਸ ਨਹੀਂ ਲੈ ਸਕਦੀ। ਇਮੀਡੀਏਟਲੀ ਗੋਡ ਨੋਜ਼ ਉਹਨਾਂ ਨੇ ਉਹ ਬੰਦੇ ਰਿਲੀਜ਼ ਕਰਤੇ। ਹੁਣ ਅੱਗੋਂ ਵੀ ਹਦਾਇਤ ਹੈ ਵੀ ਭਾਜੀ ਜੇਕਰ ਕਿਤੇ ਵੀ ਸਾਨੂੰ ਕਿਸੇ ਪਾਸੇ ਲੱਗਿਆ ਵੀ ਫੈਮਿਲੀ ਨੂੰ ਡਿਸਟਰਬ ਕੀਤਾ ਜਾ ਰਿਹਾ, ਹਰਾਸ ਕੀਤਾ ਜਾ ਰਿਹਾ, ਤਾਂ ਅਸੀਂ ਹਾਈ ਕੋਰਟ 'ਚ ਪਟੀਸ਼ਨ ਪਾਵਾਂਗੇ। ਦੂਜੇ ਬੰਨੇ ਇਹ ਹੈ ਵੀ ਆਈਦਰ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਅਸੀਂ ਐਂਟੀਸਪੇਟਰੀ ਬੇਲ 'ਚ ਲੈ ਕੇ ਜਾਣਾ ਹੈ ਜਾਂ ਅਸੀਂ ਉਹਨਾਂ ਨੂੰ ਸਰੈਂਡਰ ਕਰਾਉਣਾ ਹੈ, ਇਹ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਤੈਅ ਕਰਕੇ ਦੱਸਾਂਗੇ, ਪਰ ਕਰਾਂਗੇ ਅਸੀਂ ਕਾਨੂੰਨ ਦੇ ਮੁਤਾਬਿਕ, ਕਾਨੂੰਨ ਦੇ ਦਾਇਰੇ 'ਚ ਰਹਿ ਕੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਸੀਗੇ ਘੁੰਮਣ ਬ੍ਰਦਰਜ਼, ਜਿਨ੍ਹਾਂ ਨੇ ਕਿ amritpal singh mehron ਜਿਹੜੇ ਪਿੱਛੇ ਜਿਹੜਾ ਇੱਕ ਬਹੁਤ ਕੰਟਰੋਵਰਸ਼ੀਅਲ ਜਿਹਾ ਕੇਸ ਬਣ ਕੇ ਸਾਹਮਣੇ ਆਇਆ, ਉਹਦੇ ਵਿੱਚ ਉਹ ਅਕਿਊਜ਼ਡ ਬਣਾਏ ਨੇ ਪੁਲਿਸ ਨੇ, ਬਠਿੰਡਾ ਪੁਲਿਸ ਨੇ, ਉਹਨਾਂ ਦੇ ਵਕੀਲ ਸੀਗੇ, ਉਹਨਾਂ ਨੇ ਆਪਣਾ ਪੱਖ ਰੱਖਿਆ। ਤੇ ਹੁਣ ਅੱਗੇ ਕਿਸ ਤਰੀਕੇ ਦਾ ਕਾਨੂੰਨ ਕੀ ਕਹਿੰਦਾ ਹੈ? ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਬਣਾ ਦਿੱਤੀ ਜਾਏ ਸਰਕਾਰ ਵੱਲੋਂ, ਜਿਹੜੇ ਕਿ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਇਸ ਕੇਸ ਨੂੰ ਹੈਂਡਲ ਕਰੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਹਜੇ ਪੂਰੇ ਤਰੀਕੇ ਦੇ ਨਾਲ ਕਾਨੂੰਨੀ ਸਾਰੇ ਪੱਖ ਦੇਖ ਰਹੇ ਹਾਂ, ਜਾਣ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਸਮ ਅਪ ਕਰਨ ਦੀ ਕਿ ਅਗਲਾ ਅਸੀਂ ਸਟੈਪ ਕੀ ਲੈਣਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।